ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਔਨ ਏਅਰ ਚੌਵੀ ਬਾਈ ਸੱਤ ਤੇ ਸੈੱਲ ਅੱਠ ਚੌਵੀ ਬਾਈ ਸੱਤ ਨਿਊਜ਼ ਚੈਨਲ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਐਮਪੀ ਸਿੰਘ ਜੀ। ਸਤਿ ਸ਼੍ਰੀ ਅਕਾਲ ਐਮਪੀ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਇਹਨਾਂ ਤੋਂ ਪੁੱਛਾਂਗੇ ਕਿ ਤੁਹਾਡੇ ਜਿਵੇਂ ਆਨਲਾਈਨ ਸ਼ੌਪਿੰਗ ਅੱਜਕੱਲ ਬਹੁਤ ਜ਼ਿਆਦਾ ਚੱਲ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਭ ਦਰਸ਼ਕਾਂ ਦਾ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ। ਸਾਨੂੰ ਤੁਸੀਂ ਬਹੁਤ ਸਹਿਯੋਗ ਦਿੰਦੇ ਹੋ, ਸਾਨੂੰ ਕੋਆਪਰੇਟ ਕਰਦੇ ਹੋ। ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਕਮੈਂਟਾਂ ਨਾਲ ਸਾਡੇ ਬਹੁਤ ਹੌਸਲੇ ਬੁਲੰਦ ਹੁੰਦੇ ਹਨ। ਦੇਖੋ, ਜਿਹੜਾ ਟੌਪਿਕ ਇਹਨੇ ਗੱਲ ਕੀਤੀ ਹੈ ਆਨਲਾਈਨ ਦੀ, ਆਨਲਾਈਨ ਮੈਂ ਤਾਂ ਇਹ ਕਹਾਂਗਾ ਕਿ ਆਨਲਾਈਨ ਇੱਕ ਬਿਮਾਰੀ ਹੈ। ਤੁਸੀਂ ਆਪਣੇ ਘਰ ਦੀ ਮਿਸਾਲ ਲੈ ਲਓ। ਸਪੋਜ਼ ਕਰੋ ਤੁਹਾਡੇ ਪਿਤਾ ਜੀ ਦੀ ਕੱਪੜੇ ਦੀ ਦੁਕਾਨ ਹੈ ਜਾਂ ਕਨਫੈਕਸ਼ਨਰੀ ਦੀ ਦੁਕਾਨ ਹੈ ਜਾਂ ਕੋਈ ਚੀਜ਼, ਕੋਈ ਇਲੈਕਟ੍ਰੋਨਿਕ ਦੀ ਸ਼ਾਪ ਹੈ। ਤੁਹਾਡੇ ਫਾਦਰ ਸਾਹਿਬ ਤੁਹਾਡੇ ਵਾਸਤੇ ਸਵੇਰੇ ਦੁਕਾਨ ਤੇ ਅੱਠ ਵਜੇ ਜਾਂਦੇ ਨੇ, ਰਾਤੀ ਅੱਠ ਤੋਂ ਦਸ ਵਜੇ ਵਾਪਸ ਆਉਂਦੇ ਨੇ। ਉੱਥੇ ਬੈਠੇ ਗਾਹਕ ਨੂੰ ਉਡੀਕਦੇ ਰਹਿੰਦੇ ਆ। ਤੁਸੀਂ ਵੀ ਉਹਨਾਂ ਦੇ ਇੱਕ ਗਾਹਕ ਹੋ। ਤੁਸੀਂ ਆਪਣੀ ਇਲੈਕਟ੍ਰੋਨਿਕ ਚੀਜ਼ਾਂ ਆਨਲਾਈਨ ਮੰਗਾ ਲਓ, ਤੁਹਾਡੇ ਫਾਦਰ ਸਾਹਿਬ ਉੱਥੇ ਗਾਹਕ ਦੀ ਉਡੀਕ ਕਰਦੇ ਨੇ। ਦੱਸੋ ਉਹਨਾਂ ਤੇ ਕੀ ਬੀਤੂਗੀ ਕਿ ਆਨਲਾਈਨ ਪਰਚੇਜ਼ਿੰਗ ਤੁਸੀਂ ਕਰ ਰਹੇ ਹੋ ਔਰ ਤੁਸੀਂ ਆਪਣੇ ਫਾਦਰ ਨੂੰ ਪਿੱਛੇ ਕਰ ਰਹੇ ਹੋ ਦੀ ਦੁਕਾਨਦਾਰੀ ਨੂੰ। ਤੁਸੀਂ ਇਹ ਗੱਲ ਕਦੀ ਸੋਚੀ ਹੈ ਧਿਆਨ ਨਾਲ? ਦੂਸਰੀ ਗੱਲ, ਆਪਾਂ ਆਨਲਾਈਨ ਚੀਜ਼ ਮੰਗਾਉਂਦੇ ਆ, ਆਨਲਾਈਨ ਵਾਲਿਆਂ ਨੇ ਪੈਸੇ ਤੁਹਾਡੇ ਕੋਲ ਪਹਿਲਾਂ ਲੈ ਲੈਣਾ, ਪਾਰਸਲ ਬਾਅਦ ਚ ਦੇਣਾ। ਭਾਵੇਂ ਸੀਓਡੀ ਮੰਗਾਓ ਜਾਂ ਕੈਸ਼ ਔਨ ਡਿਲੀਵਰੀ ਰੱਖੋ ਜਾਂ ਐਡਵਾਂਸ ਕੈਸ਼ ਦਿਓ, ਪੈਸੇ ਤੁਹਾਡੇ ਪਹਿਲਾਂ ਗਏ। ਤੁਸੀਂ ਸਮਾਨ ਖੋਲ੍ਹ ਲਿਆ, ਤੁਹਾਨੂੰ ਪਸੰਦ ਸਮਾਨ ਪਸੰਦ ਨਹੀਂ ਆਇਆ। ਅੱਧੀਆਂ ਕੰਪਨੀਆਂ ਲੈਂਦੀ ਹੈ ਰਿਟਰਨ, ਅੱਧੀਆਂ ਕੰਪਨੀਆਂ ਰਿਟਰਨ ਨਹੀਂ ਲੈਂਦੀ। ਤੁਹਾਡੀ ਦੱਸੀ ਹੋਈ ਚੀਜ਼ ਤੁਹਾਡੇ ਕੋਲ ਨਹੀਂ ਆਣੀ, ਕੋਈ ਨਾ ਕੋਈ ਉਹਦੇ ਚ ਨੁਕਸ ਹੋਏਗਾ। ਆਨਲਾਈਨ 'ਚ ਇਹ ਬਹੁਤ ਵੱਡੀ ਪ੍ਰੋਬਲਮ ਹੈ ਕਿ ਤੁਸੀਂ ਆਪਣੀ ਚੀਜ਼ ਦੇਖ ਪਰਖ ਕੇ ਨਹੀਂ ਲੈ ਸਕਦੇ। ਦੁਕਾਨ ਤੇ ਜਾਓਗੇ ਤੁਸੀਂ, ਦਸ ਚੀਜ਼ਾਂ ਕਢਾਓਗੇ, ਉਹਦੇ ਵਿੱਚੋਂ ਜਿਹੜੀ ਚੀਜ਼ ਪਸੰਦ ਆਏਗੀ ਤੁਸੀਂ ਉਹ ਲਓਗੇ। ਠੋਕ ਵਜਾ ਕੇ, ਉਹਦੀ ਗਰੰਟੀ ਚੈੱਕ ਕਰਕੇ, ਹਰ ਇੱਕ ਪੁਆਇੰਟ ਨੂੰ ਕੰਸੀਡਰ ਕਰਕੇ ਫਿਰ ਲੈਣਾ ਤੁਸੀਂ। ਆਨਲਾਈਨ ਤੇ ਕੀ ਕੰਸੀਡਰ ਕਰ ਸਕਦੇ ਹੋ? ਆਨਲਾਈਨ ਤੇ ਕੁਝ ਵੀ ਕੰਸੀਡਰੇਸ਼ਨ ਨਹੀਂ ਹੁੰਦੀ। ਸੋ ਆਨਲਾਈਨ ਦੀ ਜਿਹੜੀ ਪਰਚੇਜ਼ਿੰਗ ਹੈ ਨਾ, ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਦੁਕਾਨਦਾਰਾਂ ਨੇ ਇੰਨੀਆਂ ਨੇ ਕਿਰਾਏ ਦੇ ਕੇ, ਇੰਨੀਆਂ ਨੇ ਪਗੜੀਆਂ ਦੇ ਕੇ ਦੁਕਾਨਾਂ ਲਈਆਂ, ਮਾਲ ਬਣਾਏ ਹੈ, ਉਹਨਾਂ ਸਭ ਦਾ ਬਿਜ਼ਨਸ ਘਟਦਾ ਜਾ ਰਿਹਾ। ਸੋ ਆਨਲਾਈਨ ਨਿਰੀ ਠੱਗੀ ਹੈ। ਸੱਠ ਸੱਤਰ ਪਰਸੈਂਟ ਕੰਪਨੀਆਂ ਤਾਂ ਫੇਕ ਚੀਜ਼ਾਂ ਭੇਜਦੀਆਂ ਔਰ ਉਹਦੀ ਰਿਟਰਨ ਵੀ ਨਹੀਂ ਹੁੰਦੀ, ਜੀਆਰ ਵੀ ਨਹੀਂ ਹੁੰਦੀ ਉਹਦੀ। ਸੋ ਇਹਨਾਂ ਚੀਜ਼ਾਂ ਤੋਂ ਬਚੋ। ਆਨਲਾਈਨ ਇੱਕ ਜ਼ਹਿਰ ਹੈ ਜਿਹੜਾ ਤੁਸੀਂ ਖਾ ਰਹੇ ਹੋ। ਤੁਸੀਂ ਬਾਜ਼ਾਰ ਜਾਓ, ਜੇਬ ਚੋਂ ਜਦੋਂ ਪੈਸੇ ਨਿਕਲਦੇ ਆ ਨਾ, ਇਹ ਪਤਾ ਲੱਗਦਾ, ਮਹਿਸੂਸ ਹੁੰਦਾ ਕਿ ਅਸੀਂ ਪੈਸੇ ਖਰਚ ਰਹੇ ਹਾਂ ਔਰ ਚੀਜ਼ ਖਰੀਦਣੀ ਹੈ, ਉਹ ਠੋਕ ਵਜਾ ਕੇ ਖਰੀਦਣੀ ਹੈ।
ਆਨਲਾਈਨ ਆਈਟਮ ਦੇਖੀ, ਸੋਹਣੀ ਲੱਗੀ ਫੋਟੋ 'ਚ, ਫੋਟੋ ਪਤਾ ਨਹੀਂ ਕੀ ਪਾਈ, ਆਣਾ ਪਤਾ ਨਹੀਂ ਕੀ ਹੈ, ਫੋਟੋ ਤੇ ਸੋਹਣੀ ਲੱਗੀ, ਤੁਸੀਂ ਕਲਿੱਕ ਕੀਤਾ, ਠਾ ਕਲਿੱਕ ਕੀਤਾ, ਹਾਂ ਇੰਨੀ ਸਸਤੀ, ਉਹ ਤੁਹਾਡਾ ਮਨ ਖੁਸ਼ ਹੋ ਜਾਣਾ, ਤੁਸੀਂ ਠਾ ਕਲਿੱਕ ਕਰਕੇ ਆਈਟਮ ਮੰਗਾ ਲੈਣੀ। ਉਹ ਜਦੋਂ ਘਰ ਆਈਟਮ ਆਣੀ ਹੈ, ਉਦੋਂ ਪਤਾ ਲੱਗਣਾ ਕਿ ਘਰ ਕੀ ਆਇਆ। ਸੋ ਇਸ ਕਰਕੇ ਆਨਲਾਈਨ ਨੂੰ ਅਵੋਇਡ ਕਰੋ, ਆਪਣੇ ਮਾਂ ਪਿਓ ਦੇ ਬਿਜ਼ਨਸ ਨੂੰ ਚਲਾਓ, ਜਿਹੜਾ ਦੁਕਾਨਾਂ ਖੋਲ ਕੇ ਬੈਠੇ ਹੋਏ ਆ ਉਹਨਾਂ ਦੇ ਬਿਜ਼ਨਸ ਨੂੰ ਚਲਾਓ। ਆਨਲਾਈਨ ਨੂੰ ਮੈਕਸਿਮਮ ਅਵੋਇਡ ਕਰੋ, ਮੈਂ ਤਾਂ ਇਹੀ ਕਹਿਣਾ ਚਾਹਾਂਗਾ। ਤੁਸੀਂ ਕੀ ਕਹਿਣਾ ਚਾਹੋਗੇ?
ਬਸ ਠੀਕ ਹੈ, ਇਹੀ ਮੈਂ ਵੀ ਕਹਿਣਾ ਚਾਹੂੰਗੀ ਕਿ ਆਨਲਾਈਨ ਬਿਜ਼ਨਸ ਨੂੰ ਥੋੜਾ ਜਿਹਾ ਘਟਾ ਕੇ ਆਪਾਂ ਆਫਲਾਈਨ ਵੱਲ ਜ਼ਿਆਦਾ ਧਿਆਨ ਦੇਈਏ, ਕਿਉਂਕਿ ਉਹਨਾਂ ਦਾ ਜਿਹੜਾ ਬਿਜ਼ਨਸ ਆ ਬਹੁਤ ਜ਼ਿਆਦਾ ਘਾਟੇ 'ਚ ਜਾਂਦਾ। ਔਰ ਇਹਦਾ ਮੇਨ ਕਾਰਨ ਇਹੀ ਆ ਕਿ ਲੋਕੀ ਜਿਹੜੇ ਅੱਜ ਕੱਲ੍ਹ ਆਨਲਾਈਨ ਸ਼ੌਪਿੰਗ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। So thank you so much. Video ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.
ਮਿਹਰਬਾਨੀ, thank you.